ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਬਾਈ ਕੋਲੇ ਵਹਿੜਾਂ, ਤਾਜ਼ੀਆਂ ਸੂਈਆਂ ਨੇ, ਇੱਕ ਦੇ ਮਗਰ ਜਿਹੜਾ ਬੱਚਾ ਆ ਗਿਆ ਵੱਛੀ ਆ ਗਈ, ਤੇ ਦੋ ਬਾਈ ਕੋਲੇ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ ਹੀਫਰ ਵਹਿੜਾਂ। ਤੇ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਬਾਈ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਨੇੜੇ ਜਿਹੜਾ ਪਿੰਡ ਬਾਈ ਨੂੰ ਰਹਿ ਜਾਂਦਾ, ਇਧਰੋਂ ਆਉਂਗੇ ਤਾਂ ਭਗਤਾ ਭਾਈ ਵੀ ਨੇੜੇ ਰਹਿ ਜਾਂਦਾ, ਇਧਰੋਂ ਆਉਂਗੇ ਤਾਂ ਚੀਦਾ ਜਾਂ ਬਾਜਾਖਾਨਾ, ਇਹ ਏਰੀਆ ਬਾਈ ਨੂੰ ਬਾਈ ਨੇੜੇ ਰਹਿ ਜਾਂਦਾ। ਤੇ ਜਿਹੜੀ ਇਹਦੀ ਇਹਨਾਂ ਦੀ ਡਿਟੇਲ ਆ ਉਹ ਵੀ ਆਪਾਂ ਹੀ ਦੇਵਾਂਗੇ, ਕਿਉਂਕਿ ਬਾਈ ਬਾਹਰ ਸੀ ਬਾਈ, ਤਾਂ ਕਰਕੇ ਆਪਾਂ ਇਹਨਾਂ ਬਾਰੇ ਦੱਸਾਂਗੇ। ਤੇ ਜਿਹੜਾ ਬਾਈ ਦਾ ਮੋਬਾਈਲ ਨੰਬਰ ਆ ਉਹ ਬਾਈ ਨੋਟ ਕਰ ਲਓ, ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ। ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਆਪਾਂ ਬਾਈ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹੈਗੇ, ਇਹ ਦੂਜਾ ਸੂਆ ਸੂਈ ਆ ਬਾਈ, ਤੇ ਪਿਛਲੇ ਸੂਏ ਦਾ ਜਿਹੜਾ ਇਹਦਾ ਰਿਕਾਰਡ ਆ ਬਾਈ ਦੇ ਦੱਸਣ ਮੁਤਾਬਕ ਦੁੱਧ ਦਾ ਪੱਚੀ ਲੀਟਰ ਇਹਨੇ ਕਰਮ ਵਾਲੇ ਨੇ ਦੁੱਧ ਦਿੱਤਾਗਾ। ਤੇ ਹੁਣ ਤਿੰਨ ਦਿਨਾਂ ਦੀ ਸੂਈ ਵੀ ਆ ਇਹ, ਤੀਜਾ ਦਿਨ ਅੱਜ ਸੂਈ ਨੂੰ, ਤੇ ਸਤਾਰਾਂ ਲੀਟਰ ਜਿਹੜਾ ਇਹਦੇ ਥੱਲੇ ਬੋਲਾ ਕੰਡੇ ਵਾਲਾ ਬਾਈ ਕਹਿੰਦਾ ਹਾਜ਼ਰ ਆ। ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲਓ, ਭਾਵੇਂ ਤਿੰਨ ਟਾਈਮ ਕਰ ਲਓ, ਬਾਈ ਕਹਿੰਦਾ ਕੋਈ ਚੱਕਰ ਨਹੀਂ। ਤੇ ਥਣ ਲੇਵੇ ਦੀ ਬਾਈ ਬਿਲਕੁਲ ਸਾਫ਼ ਆ, ਥਣਾਂ ਦਾ ਸਾਈਜ਼ ਸੂਜ ਚੈੱਕ ਕਰਵਾ ਦਿੰਦੇ, ਬਹੁਤ ਚੰਗਾ ਥਣ, ਨਿਖੜਵਾਂ ਥਣ, ਇੱਕੋ ਜਿਹਾ ਥਣ। ਤੇ ਚਵਾਈ ਬਾਈ ਕਹਿੰਦਾ ਬਾਈ ਸਵੇਰ ਦੀ ਹੋਈ ਵੀ ਆ, ਛੇ ਵਜੇ ਦੀ ਚਵਾਈ ਹੋਈ ਵੀ ਹੈਗੀ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ, ਕਿਉਂਕਿ ਸ਼ਾਮ ਤੱਕ ਆ ਜਿਹੜਾ ਅਡਰ ਨੇ ਬਹੁਤ ਸੋਹਣਾ ਕਰਮ ਵਾਲੀ ਨੇ ਪੰਡ ਵਾਲਾ ਹਵਾਨਾ ਤਿਆਰ ਕਰ ਲੈਣਾ ਹੈਗਾ। ਤੇ ਬੱਚਾ ਜਿਹੜਾ ਇਹਦੇ ਮਗਰ ਆ ਗਿਆ ਬਾਈ ਵੱਛੀ ਆ ਗਈ, ਵੱਛੀ ਕਰਮ ਵਾਲੇ ਨੇ ਬਹੁਤ ਚੰਗੀ ਤੇ ਕੁਆਲਿਟੀ ਵਾਲੇ ਬੱਚੇ ਨੂੰ ਜਨਮ ਦਿੱਤਾ। ਬੱਚੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਖੋਲੀਂ ਬਾਈ, ਤੋਰ ਦੇ ਖੋਲ ਕੇ। ਕੱਦ ਕਾਠ ਦੀ ਗੱਲ ਕਰੀਏ, ਵਜਨ ਦੀ ਗੱਲ ਕਰੀਏ, ਸਮੀ ਭਲੀ ਦੀ ਗੱਲ ਕਰੀਏ, ਬਾਈ ਫੁੱਲ ਸਮੀ ਭਲੀ ਆ ਗਈ। ਜੇ ਗੱਲ ਕਰੀਏ ਕੱਦ ਪੱਖੋਂ ਜਾਂ ਬਰੀਡ ਪੱਖੋਂ ਤਾਂ ਕਰਮ ਵਾਲੇ ਨੂੰ ਕੋਈ ਘਾਟ ਨਹੀਂ। ਵੈਸੇ ਗਰਮੀਆਂ ਦਾ ਵੀ ਤੋਹਫਾ ਆ ਗਿਆ, ਕਿਉਂਕਿ ਦੁੱਧ ਗਾੜ੍ਹਾ ਹੋਊ, ਫੈਟ ਚੰਗੀ ਆਊ। ਤੋਰਾ ਤਾਰਾ ਤੁਸੀਂ ਵੈੜ ਦਾ ਚੈੱਕ ਕਰ ਸਕਦੇ ਹੋ। ਲੇਵਾ ਜਿਹੜਾ ਆ ਗਿਆ ਬਾਈ ਦੋਵਾਂ ਪਾਸਿਆਂ ਨੂੰ ਆ, ਪੰਡ ਵਾਲਾ ਹਵਾਨਾ ਕਰਮ ਵਾਲੀ ਨੂੰ ਲੱਗਿਆ ਵਾ। ਨਾੜਾਂ ਨੂੜਾਂ ਦੇਖ ਸਕਦੇ ਹੋ ਲੇਵੇ ਤੇ, ਲੈ ਇੱਕ ਨੰਬਰ ਨਾੜਾ, ਪੂਰੀ ਵਿੱਥੀ ਤੇ ਥਣ ਐਨ ਨਿਖੜਵਾਂ ਥਣ ਲੱਗਿਆ ਵਾ। ਬਾਕੀ ਬੱਚਾ ਵੀ ਨਾਲ ਹੀ ਤਿਆਰ ਹੋ ਜਾਊਗਾ ਸਾਲ ਡੂਢ ਸਾਲ ਤੱਕ, ਕਿਉਂਕਿ ਬੱਚਾ ਵੀ ਵੱਛੀ ਆ ਗਈ ਮਗਰ। ਤੇ ਜਿਹੜਾ ਬਾਈ ਨੇ ਇਹਦਾ ਬਾਈ ਮੁੱਲ ਰੱਖਿਆ ਬਾਨਵੇਂ ਹਜ਼ਾਰ ਰੁਪਈਆ ਬਾਈ ਕਹਿੰਦੇ ਇਹਦਾ ਮੁੱਲ ਆ। ਬਾਕੀ ਆਏ ਗਏ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਦੋ ਨੰਬਰ ਤੇ ਜਿਹੜੀ ਬਾਈ ਆਪਾਂ ਜਰਸੀ ਦੇਖ ਰਹੇ ਆ, ਸੂਆ ਇਹ ਵੀ ਸੂਈ ਆ ਬਾਈ ਦੂਜੇ ਹੀ। ਤੇ ਪਿਛਲੇ ਸੂਏ ਦਾ ਜਿਹੜਾ ਇਹਦਾ ਰਿਕਾਰਡ ਆ, ਬਾਰਾਂ ਲੀਟਰ ਇਹਨੇ ਕਰਮਾਂ ਨੇ ਦੁੱਧ ਚਵਾਇਆ। ਤੇ ਐਤਕੀਂ ਬਾਈ ਕਹਿੰਦਾ ਵੀ ਚੰਗੀ ਉਮੀਦ ਆ ਵੀ ਚੰਗਾ ਦਊਗੀ। ਤੇ ਸਵੇਰੇ ਇਹ ਸੂਈ ਹੈਗੀ, ਜੇਰ ਤੁਹਾਨੂੰ ਪਤਾ ਹੀ ਆ ਬਾਈ ਤੁਰੀ ਵੀ ਆ ਤੇ ਹਜੇ ਪਈ ਹੈ ਨਹੀਂ। ਤੇ ਬੱਚਾ ਜਿਹੜਾ ਇਹਦੇ ਮਗਰ ਆ ਗਿਆ ਬਾਈ ਵੱਛਾ ਆ ਗਿਆ। ਤੇ ਥਣਾਂ ਥੁਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਨਿਖੜਵਾਂ ਥਣ, ਇੱਕੋ ਜਿਹਾ ਥਣ। ਬਾਕੀ ਜੇਰ ਵੀ ਇਹਨੇ ਛੱਟੀ ਦੇਣੀ ਆ ਪੰਜ ਦਸ ਮਿੰਟਾਂ ਤੱਕ, ਕਿਉਂਕਿ ਜੇਰ ਦਾ ਲੜ ਹੱਦ ਤੋਂ ਜ਼ਿਆਦਾ ਥੱਲੇ ਤੱਕ ਆ ਚੁੱਕਿਆ। ਜਰਸੀ ਬਰੀਡ ਆ ਬਾਈ, ਗਰਮੀਆਂ ਦਾ ਤੋਹਫਾ ਆ ਗਈ, ਦੁੱਧ ਵੀ ਗਾੜ੍ਹਾ ਹੋਊਗਾ, ਫੈਟ ਚੰਗੀ ਆਊਗੀ। ਖੋਲ੍ਹੇ ਜੀ, ਇਹਨੂੰ ਵੀ ਤੋਰ ਦਿਓ ਮਾੜੀ ਜੀ ਖੋਲ੍ਹ ਕੇ। ਬਾਕੀ ਲੇਵਾ ਜਿਹੜਾ ਆ ਗਿਆ, ਫਿਟਨੈਸ ਵਾਲਾ ਲੇਵਾ ਆ ਗਿਆ, ਲੈ ਚੈੱਕ ਕਰ ਸਕਦੇ ਹੋ, ਐਨ ਪੂਰਾ ਨਿਖੜਵਾਂ ਥਣ, ਕੱਲਾ ਕੱਲਾ ਥਣ। ਲੇਵਾ ਜਿਹੜਾ ਆ ਗਿਆ ਨਾ, ਫਿਟਨੈਸ ਵਾਲਾ ਲੇਵਾ ਆ ਗਿਆ।
ਬੱਚੇ ਨੂੰ ਜਨਮ ਦਿੱਤਾ ਇਹਨੇ ਕਰਮਾਂ ਨੂੰ, ਬੱਸੇ ਨੂੰ। ਤੋਰਾ ਤਾਰਾ ਤੁਸੀਂ ਵੈੜ ਦਾ ਚੈੱਕ ਕਰ ਸਕਦੇ ਹੋ। ਬਰੀਕੀ ਚ ਵੈੜ ਹੈਗੀ, ਪਲੀ ਸਮੀ ਚੰਗੀ ਆ ਵੈਸੇ ਬਾਈ, ਸੂਆ ਸਾਹਿਬ ਨਹੀਂ ਮੰਨਣਾ, ਜਿਵੇਂ ਤਾਜੀ ਸੂਈ ਹੈਗੀ। ਤੇ ਮੁੱਲ ਆ ਬਾਈ ਜਿਹੜਾ ਇਹਦਾ ਲੈਣ ਦੇਣ ਬਾਈ ਨੇ ਰੱਖਿਆ ਪੈਂਹਠ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦੇ ਕੋਈ ਚੱਕਰ ਨਹੀਂ, ਕੋਈ ਵੀ ਵੀਰ ਆਊਗਾ ਤਾਂ ਮਾਣ ਤਾਣ ਆਪਾਂ ਇਹਦਾ ਕਰ ਦਿਆਂਗੇ ਬਾਈ। ਤੇ ਲਾਸਟ ਤੇ ਆ ਗਈਆਂ ਦੋ ਬਾਈ ਕੋਲੇ ਬੱਸੀਆਂ ਗਈਆਂ ਹੀਫਰ। ਇਹਨਾਂ ਦੀ ਜਿਹੜੀ ਉਮਰ ਦੱਸੀ ਆ ਬਾਈ ਨੇ ਬਾਈ ਅੱਠ ਅੱਠ ਮਹੀਨੇ ਇਹਨਾਂ ਦੀ ਉਮਰ ਦੱਸੀ ਆ। ਤੇ ਦੰਦੋਂ ਜਿਹੜੀਆਂ ਆ ਗਈਆਂ ਬਾਈ ਰੀਜਨਲ ਜਮਾ ਕੱਚੀਆਂ ਖੀਰੀਆਂ ਆ ਗਈਆਂ। ਤੇ ਮੁੱਲ ਆ ਜਿਹੜਾ ਇਹਨਾਂ ਦਾ ਦੋਵਾਂ ਦਾ ਅਠੱਤੀ ਹਜ਼ਾਰ ਰੁਪਈਆ ਮੁੱਲ ਰੱਖਿਆ ਬਾਈ ਨੇ। ਬਾਕੀ ਬਾਈ ਕਹਿੰਦੇ ਮਾਣ ਤਾਣ ਕਰ ਦਿਆਂਗੇ, ਚੰਗੇ ਕੱਦ ਵਾਲੀਆਂ। ਤੇ ਬਾਈ ਮਾੜੀ ਝੋਲੀ ਚੈੱਕ ਕਰਵਾਈ ਕਰਿਆ ਮਾੜੇ ਪੂਛ ਇੱਧਰ ਨੂੰ। ਲੈ ਬਾਈ, ਚਾਰ ਥਣ, ਕੋਈ ਫੋੜ ਸੰਗ ਨਹੀਂ, ਬਹੁਤ ਚੰਗੇ ਨਿਖੜਵੇਂ ਥਣ ਲੱਗੇ ਵਾ। ਖੋਲੋਗੇ ਇਹਨਾਂ ਨੂੰ ਬਾਈ, ਤੋਰੋਗੇ? ਤੋਰ ਦਮਣੀ। ਨਮਾਈਆਂ ਧਮਾਈਆਂ ਨਹੀਂ ਬਾਈ, ਤਾਂ ਥੋੜਾ ਜਿਹਾ ਲੱਗਦਾ ਕਿਉਂਕਿ ਮੌਸਮ ਵੀ ਠੰਡ ਦਾ ਗਾ। ਤੇ ਬਾਕੀ ਕੁਆਲਿਟੀ ਬੱਚਿਆਂ ਦੀ ਚੈੱਕ ਕਰ ਸਕਦੇ। ਤੇ ਬਾਈ ਕਹਿੰਦਾ ਜਿੱਥੋਂ ਆਈਆਂ ਉਹਨਾਂ ਬਾਈ ਦਾ ਆਪਾਂ ਨੰਬਰ ਵੀ ਦੇ ਦਾਂਗੇ, ਤਾਂ ਵੀ ਕੋਈ ਚੱਕਰ ਨਹੀਂ, ਉਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋਗੇ। ਤੇ ਕੁਆਲਿਟੀ ਬੱਚਿਆਂ ਦੀ ਤੁਹਾਡੇ ਮੂਹਰੇ ਆ। ਮੁੱਲ ਆ ਜਿਹੜਾ ਇਹਨਾਂ ਦਾ ਅਠੱਤੀ ਹਜ਼ਾਰ ਰੁਪਈਆ ਬਾਈ ਕਹਿੰਦਾ ਦੋਵਾਂ ਦੀ ਮੁੱਲ ਆ। ਬਾਕੀ ਕੋਈ ਗੱਲ ਨਹੀਂ, ਥੋੜਾ ਜਿਹਾ ਘਣਾ ਮਾਣ ਤਾਣ ਕਰ ਦਿਆਂਗੇ। ਜਿਹੜਾ ਇਹਨਾਂ ਦਾ ਮਦਰਾਂ ਦਾ ਰਿਕਾਰਡ ਆ ਬਾਈ ਕਹਿੰਦਾ ਚਾਲੀ ਲੀਟਰ ਦਾ ਬਾਈ ਇਹਨਾਂ ਦੇ ਮਦਰਾਂ ਦਾ ਰਿਕਾਰਡ ਆ। ਦੋ ਨੰਬਰ ਵੀ ਖੋਲ ਦਿਓ ਬਾਈ। ਇਹਦੀ ਇਹਦੀ ਵੀ ਉਮਰ ਬਾਈ ਅੱਠ ਕੁ ਮਹੀਨੇ ਆ ਤੇ ਸੇਮ ਇਹਨਾਂ ਦੇ ਰਿਕਾਰਡ ਆ ਬਾਈ। ਝੋਲੀਆਂ ਵੀ ਆਪਾਂ ਚੈੱਕ ਕਰਵਾਉਣੇ ਨੇੜੇ। ਲੈ ਚੱਲ ਬਾਈ, ਕੋਈ ਗੱਲ ਨਹੀਂ। ਥੋੜੀ ਜਿਹੀ ਮਸਤੀ ਕਰਦੇ ਆ ਬਾਈ ਕਿਉਂਕਿ ਬੱਚੇ ਆ। ਤੇ ਦੰਦੋਂ ਮਿਲਣਗੀਆਂ ਬਾਈ ਕਹਿੰਦਾ ਜਮਾ ਓਰੀਜਨਲ ਖੀਰੀਆਂ ਬਾਈ। ਤੇ ਬਾਕੀ ਦੀ ਜੇ ਕਿਸੇ ਵੀਰ ਨੂੰ ਵੱਧ ਡਿਟੇਲ ਚਾਹੀਦੀ ਹੋਈ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ, ਵੱਧ ਡਿਟੇਲ ਦੀ ਲੋੜ ਹੋਈ। ਤੇ ਆਪਾਂ ਜਿੰਨੀ ਕੁ ਆਪਾਂ ਨੂੰ ਮਤਲਬ ਜਾਣਕਾਰੀ ਬਾਈ ਨੇ ਦਿੱਤੀ ਸੀ ਉਨੀ ਆਪਾਂ ਤੁਹਾਨੂੰ ਦੇਤੀ। ਲੈ ਇਹਦੀ ਵੀ ਝੋਲੀ ਚੈੱਕ ਕਰਵਾ ਮੜੀ ਫੜੀ ਬਾਈ ਪੂਛ, ਇਹਦੀ ਵੀ ਝੋਲੀ ਚੈੱਕ ਕਰਵਾ ਦੀ ਥੱਲੇ। ਥੋੜੀ ਜਿਹੀ ਬਈ ਡਰਦੀ ਜ਼ਰੂਰ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਬਾਈ, ਇੱਕ ਨੰਬਰ ਝੋਲੀ ਆ, ਨਿਖੜਵਾਂ ਥਣ, ਕੋਈ ਗੱਲ ਨਹੀਂ, ਛੱਡ ਦੇ ਬਾਈ। ਤੇ ਮੁੱਲ ਇਹਨਾਂ ਦਾ ਬਾਈ ਅਠੱਤੀ ਹਜ਼ਾਰ ਰੁਪਈਆ, ਬਾਕੀ ਬਾਈ ਕਹਿੰਦਾ ਕਰ ਦਿਆਂਗੇ ਮਾਣ ਤਾਣ। ਤੇ ਜੇ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਕਰਿਓ ਬਾਈ ਨਾਲ ਕੰਟੈਕਟ ਬਾਈ। ਧੰਨਵਾਦ ਜੀ।